ਡੈਡੀ, ਜੇ ਤੁਸੀਂ ਦਾਦਾ ਜੀ ਦੀ ਗੱਲ ਤੇ ਥੋੜਾ ਵੀ ਅਮਲ ਕੀਤਾ ਹੁੰਦਾ ਨਾ, ਤੇ ਤੁਸੀਂ ਮੰਮੀ ਦੀ ਵੀ ਇੱਜ਼ਤ ਕਰਦੇ ਤੇ ਭਾਬੀ ਦੀ ਵੀ, ਕਿਉਂਕਿ ਦੋਨੋਂ ਹੀ ਬੇਗਾਨੇ ਘਰੋਂ ਆਈਆਂ ਨੇ।
ਰਮਨ ਭਾਜੀ, ਹੋਰ ਭਾਈ ਠੀਕ ਹੋ?
ਮੈਂ ਤਾਂ ਠੀਕ ਆ, ਤੂੰ ਦੱਸ ਕਮਾਊ ਪੁੱਤ ਕਿਵੇਂ ਆ? ਕਦੋਂ ਆਇਆ ਕੰਮ ਤੋਂ?
ਬਸ ਮੈਂ ਵੀ ਹੁਣੀ ਅੰਦਰ ਹੀ ਵੜਿਆ ਸੀ। ਇਹ ਤਾਂ ਮੈਂ ਬਾਈਕ ਦੇਖੀ, ਮੈਂ ਕਿਹਾ ਪਛਾਣੀ ਪਛਾਣੀ ਜਿਹੀ ਲੱਗਦੀ ਆ, ਪਤਾ ਨਹੀਂ ਕਿਹਦੀ ਆ।
ਮੈਂ ਤਾਂ ਯਾਰ ਪਲਕ ਨੂੰ ਛੱਡਣ ਆਇਆ ਸੀ, ਉਹ ਸਮਝ ਵੀ ਗਈ ਆ ਤੇ ਉਹਨੂੰ ਆਪਦੀ ਗਲਤੀ ਦਾ ਅਹਿਸਾਸ ਵੀ ਹੋ ਗਿਆ।
ਮੇਰਾ ਤਾਂ ਦਿਲ ਕਰਦਾ ਭੂਆ ਦੇ ਘਰ ਦੇ ਬਾਹਰ ਨਾ ਪੋਸਟਰ ਲਾ ਦਾਂ ਕਿ ਇੱਥੋਂ ਮੈਂਟਲ ਬੰਦੇ ਨਾ ਠੀਕ ਹੁੰਦੇ ਨੇ। ਭੂਆ ਘਰੇ ਜਿਹੜਾ ਵੀ ਜਾਂਦਾ ਨਾ ਠੀਕ ਹੋ ਕੇ ਜਾਂਦਾ।
ਉਹ ਐਡਾ ਸਾਡਾ ਪਿਓ ਨਹੀਂ ਸੀ ਅਣਖੀ, ਜਿੱਡੀ ਸਾਡੀ ਅਣਖੀ ਮਾਂ ਏ। ਸਿਫਤ ਆ ਸਾਡੀ ਮਾਂ ਦੀ, ਸਹੀ ਨਾਲ ਸਹੀ ਤੇ ਗਲਤ ਨਾਲ ਗਲਤ।
ਇਹ ਗੱਲ ਦੀ ਸਿਫਤ ਤਾਂ ਹੈਗੀ ਆ ਭੂਆ ਜੀ ਦੀ। ਜੇ ਮੈਂ ਵੀ ਅੱਜ ਸਹੀ ਰਾਵਾਂ ਤੇ ਨਾ, ਸਿਰਫ ਭੂਆ ਕਰਕੇ।
ਹੋਰ ਸੁਣਾ, ਕੰਮਕਾਰ ਕਿੱਦਾਂ? ਸਹੀ ਲਾਤੀ ਤਨਖਾਹ ਕਿ ਕਰਾਵਾਂ ਫੋਨ ਯਾਰ ਦੋਸਤੋਂ?
ਉਹ ਨਾ ਨਾ ਭਾਜੀ, ਕੰਮ ਵੀ ਵਧੀਆ, ਤਨਖਾਹ ਵੀ ਵਧੀਆ ਲਾਤੀ ਤੇ ਬੰਦੇ ਦਾ ਏ ਕਲਾਸ ਨੇ। ਬਸ ਇੱਕੋ ਹੀ ਬੰਦਾ ਮਾੜਾ ਲੱਗਦਾ ਜਿਹੜਾ ਇਸ ਘਰ 'ਚ ਆ।
ਕਿੱਦਾਂ, ਆਪਣੇ ਬਾਪੂ ਦੀ ਗੱਲ ਕਰਦਾ?
ਹੋਰ ਕੀ ਰਮਨ ਵੀਰੇ, ਬਾਪੂ ਮੇਰਾ ਟੋਕਾ ਟਾਕੀ ਟੋਕਾ ਟਾਕੀ ਕਰੀ ਹੋਈ ਰੱਖਦੇ ਨੇ। ਯਾਰ ਕੁਵਾਰਾ ਸੀ, ਸਹਿ ਲੈਂਦਾ ਸੀ ਮੈਂ, ਹੁਣ ਵਿਆਹ ਹਾਂ, ਹੁਣ ਕਿਵੇਂ ਸਹਿ ਲਵਾਂ?
ਮੇਰੀ ਗੱਲ ਸੁਣ ਲੈ ਪੁੱਤ, ਉਹ ਬਾਪੂ ਆ ਤੇ ਇਸ ਘਰ ਦਾ ਮੋਢੀ, ਉਸ ਤੋਂ ਬਾਹਰ ਹੋ ਕੇ ਨਾ ਚੱਲੀ ਕਦੇ।
ਰਮਨ ਵੀਰੇ, ਬਾਪੂ ਮੇਰਾ ਨਾ ਨਾ ਮਾਰਨ ਲੱਗੇ ਸੋਚਦਾ, ਨਾ ਕੁਝ ਬੋਲਣ ਲੱਗੇ। ਜਨਾਨੀ ਮੂਹਰੇ ਨਾ ਮੇਰੇ ਵਾਲ ਵੀ ਫੜ ਲੈਂਦੇ ਨੇ।
ਕਾਕਾ ਜੀ, ਬਾਪੂ ਤੇਰਾ ਤੇਰੀ ਜਨਾਨੀ ਅੱਗੇ ਤੇਰੇ ਥੱਪੜ ਵੀ ਮਾਰ ਲਵੇ, ਤੇਰਾ ਸਿਰ ਵੀ ਮੁੰਨ ਦੇਵੇ, ਤੂੰ ਅੱਗੇ ਚੂੰ ਨਹੀਂ ਕਰਨੀ। ਉਹ ਬਾਪੂ ਤੇਰਾ ਤਾਂ ਬੜਾ ਸੌਫਟ ਆ, ਫੁੱਫੜ ਆਪਦੇ ਨੂੰ ਤਾਂ ਮਿਲਿਆ ਹੀ ਆ। ਬਾਪੂ ਸਾਡਾ ਇੰਨੀ ਸਾਡੀ ਜੂਤ ਪਟਾਂਗ ਕਰਦਾ ਸੀ ਨਾ, ਬੁਰਾ ਹਾਲ ਹੋ ਜਾਂਦਾ ਸੀ।
ਹੁਣ ਵੀਰੇ ਮੈਂ ਭੂਆ ਘਰੇ ਜੇ ਜਾਂਦਾ ਵਾਂ, ਭੂਆ ਜੀ ਤੁਹਾਡੀ ਕਿੰਨੀ ਇੱਜ਼ਤ ਕਰਦੇ ਨੇ, ਭਾਬੀ ਦੀ ਕਿੰਨੀ ਇੱਜ਼ਤ ਕਰਦੇ ਨੇ, ਤੇ ਮੇਰਾ ਬਾਪੂ ਮੇਰੀ ਘਰ ਵਾਲੀ ਨੂੰ ਟਿੱਚ ਨਹੀਂ ਜਾਣਦਾ।
ਦੇਖ ਕਾਕਾ, ਪਿਓ ਤੋਂ ਬਾਅਦ ਕਦੇ ਨਹੀਂ ਜਾਣਾ। ਜਿੰਨਾ ਚਿਰ ਤੇਰਾ ਪਿਓ ਤੇਰੇ ਸਿਰ ਤੇ ਹੈਗਾ ਨਾ, ਉਨਾ ਚਿਰ ਹੀ ਤੇਰੀ ਇੱਜ਼ਤ ਆ। ਜਦੋਂ ਇਸ ਦੁਨੀਆ ਤੋਂ ਪਿਓ ਚਲੇ ਜਾਂਦੇ ਆ ਨਾ, ਪੁੱਤਾਂ ਨੂੰ ਆਪਦੀ ਇੱਜ਼ਤ ਆਪ ਬਣਾਉਣੀ ਪੈਂਦੀ ਆ, ਕਿਉਂਕਿ ਦੁਨੀਆ ਟਿੱਚ ਨਹੀਂ ਜਾਂਦੀ ਆਪਾਂ ਨੂੰ। ਕਾਕਾ ਜੀ, ਜਿੰਨਾ ਚਿਰ ਪਿਓ ਹੈਗਾ ਨਾ, ਸਾਰੇ ਸ਼ੌਂਕ ਪੂਰੇ ਕਰ ਲਾ। ਜਿਸ ਦਿਨ ਪਿਓ ਚਲਾ ਗਿਆ, ਤੇਰੇ ਸਾਰੇ ਸ਼ੌਂਕ ਮਰ ਜਾਣੇ ਆ।
ਪਰ ਗੱਲ ਇਹ ਆ, ਬਾਪੂਆਂ ਦਾ ਥੋੜਾ ਜਿਹਾ ਇੰਜਣ ਗਰਮ ਰਹਿੰਦਾ। ਜੇ ਇਹਨਾਂ ਦਾ ਇੰਜਣ ਗਰਮ ਰਹਿੰਦਾ ਤੇ ਸਾਡੀ ਲਾਈਫ ਵਧੀਆ ਚੱਲਦੀ ਆ।
ਰਮਨ ਵੀਰੇ, ਮੈਂ ਤੁਹਾਡੀ ਸਾਰੀ ਗੱਲ ਸਮਝ ਗਿਆ ਤੇ ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਵੀ ਹਾਂ। ਅੱਜ ਸਵੇਰੇ ਮੈਂ ਜਦੋਂ ਕੰਮ ਤੇ ਜਾ ਰਿਹਾ ਸੀ ਨਾ, ਬਾਪੂ ਮੇਰਾ ਦੇਸੀ ਘਿਓ ਦੀਆਂ ਪਰੌਂਠੀਆਂ ਪਿੱਛੇ ਲੜ ਪਿਆ। ਤੁਸੀਂ ਦੱਸੋ, ਇਹ ਚੰਗੀ ਗੱਲ ਆ?
ਉਹ ਮੈਂ ਮੰਨਦਾ ਯਾਰ, ਮਾਮਾ ਕਿਤੇ ਨਾ ਕਿਤੇ ਗਲਤ ਆ, ਪਰ ਤੂੰ ਤੇ ਤੇਰੀ ਘਰ ਦੀ ਨੇ ਕਦੇ ਵੀ ਮਾਮੇ ਅੱਗੇ ਨਹੀਂ ਬੋਲਣਾ, ਸਾਰੀ ਜ਼ਿੰਦਗੀ ਐਸ਼ ਕਰੋਗੇ। ਹੁਣ ਤੂੰ ਆਪਦੀ ਮਾਂ ਦੀ ਹੀ ਲਾ ਲਾ, ਕਦੋਂ ਦੀ ਆ ਨਾ ਤੇਰੀ ਪਿਓ ਦੀਆਂ ਸੁਣਦੀ ਆ ਰਹੀ ਆ, ਪਰ ਜ਼ਿੰਦਗੀ ਤਾਂ ਸੋਹਣੀ ਨਿਕਲਦੀ ਪਈ ਆ ਨਾ। ਮੇਰੀ ਸੁਣ ਲੈ ਗੱਲ, ਮਾਮਾ ਜੀ ਨੂੰ ਮੈਂ ਸਮਝਾਤਾ, ਤੈਨੂੰ ਅੱਗੇ ਤੋਂ ਵੀ ਕੋਈ ਲੋੜ ਪਵੇ ਭੂਆ ਜੀ ਕੋਲੇ ਆਇਆ ਨਾ, ਪਰ ਮੈਨੂੰ ਤੇਰੀ ਗਲਤੀ ਨਾ ਦਿਖੇ, ਨਹੀਂ ਤਾਂ ਤੇਰੇ ਕੰਨਾਂ ਤੇ ਮੈਂ ਸਿੱਟੂ।
ਇੱਕ ਗੱਲ ਤਾਂ ਸਮਝ ਆ ਗਈ ਵੀਰੇ, ਪਿਓ ਸਖਤ ਬਹੁਤ ਹੁੰਦੇ ਨੇ, ਉਹ ਵੀ ਸਿਰਫ ਆਪਣੇ ਬੱਚਿਆਂ ਦੀ ਭਲਾਈ ਕਰਕੇ ਕਿ ਬੱਚਾ ਮੇਰਾ ਸਹੀ ਰਸਤੇ ਤੇ ਚੱਲੇ। ਅੱਜ ਤੱਕ ਉਹ ਆਪਣੀ ਫੈਮਿਲੀ ਨੂੰ ਸਾਂਭਦੇ ਆਏ ਆ, ਉਹ ਵੀ ਇਹੀ ਚਾਹੁੰਦੇ ਨੇ ਮੇਰਾ ਪੁੱਤ ਵੀ ਅੱਗੇ ਜਾ ਕੇ ਆਪਣੀ ਫੈਮਿਲੀ ਨੂੰ ਚੰਗੀ ਤਰ੍ਹਾਂ ਸਾਂਭੇ।
ਚੱਲ ਪੈ ਗਈ ਖਾਨੇ ਗੱਲ। ਅੱਜੂ, ਹੁਣ ਤੋਂ ਇੱਕ ਗੱਲ ਯਾਦ ਰੱਖੀ, ਜਿੱਥੇ ਪਿਓ ਨੇ ਖੜ ਜਾਣਾ ਉੱਥੇ ਨਾ ਕਿਸੇ ਰਿਸ਼ਤੇਦਾਰ ਨੇ ਖੜਨਾ, ਨਾ ਤੇਰੀ ਭੂਆ ਨੇ ਖੜਨਾ, ਨਾ ਮੈਂ ਖੜਨਾ। ਪਿਓ ਪਿਓ ਹੁੰਦਾ, ਮਾਂ ਮਾਂ ਹੁੰਦੀ ਹੈ, ਰਿਸ਼ਤੇਦਾਰ ਰਿਸ਼ਤੇਦਾਰ ਹੀ ਹੁੰਦੇ ਆ।
ਚਲੋ, ਬਹੁਤ ਗਿਆਨ ਦੇ ਲਿਆ, ਆਜ ਹੁਣ ਮੋੜ ਤੇ ਕੁਝ ਖਾ ਲਈਏ, ਚਲੋ।
ਪਲਕ ਦੀਦੀ, ਕੀ ਚਾਹੀਦਾ ਹੈ? ਕੀ ਲੱਭੀ ਜਾਂਦੇ ਹੋ ਤੁਸੀਂ? ਜੇ ਕੁਝ ਚਾਹੀਦਾ ਤੇ ਮੈਨੂੰ ਦੱਸੋ, ਮੈਂ ਦੇ ਦਿੰਨੀ ਆ। ਇਸ ਸਿਚੁਏਸ਼ਨ ਦੇ ਵਿੱਚ ਨਾ ਤੁਸੀਂ ਕੰਮ ਨਾ ਕਰਿਆ ਕਰੋ, ਠੀਕ ਨਹੀਂ ਹੈਗਾ ਤੁਹਾਡੇ ਵਾਸਤੇ।
ਰੀਆ, ਮੈਂ ਨਾ ਨਹੀਂ, ਮੈਂ ਨਾ ਅੱਜ ਤੋਂ ਤੁਹਾਨੂੰ ਭਾਬੀ ਜੀ ਕਿਹਾ ਕਰਾਂਗੀ। ਭਾਬੀ ਜੀ, ਮੈਂ ਨਾ ਕੌਫੀ ਬਣਾਉਣ ਲੱਗੀ ਹਾਂ, ਇੱਕ ਆਪਦੇ ਲਈ ਤੇ ਇੱਕ ਤੁਹਾਡੇ ਲਈ।
ਨਹੀਂ ਪਲਕ ਦੀਦੀ, ਇਦਾਂ ਨਹੀਂ ਹੁੰਦਾ, ਮੈਂ ਛੋਟੀ ਆ ਤੁਹਾਡੇ ਤੋਂ, ਤੁਸੀਂ ਨਾ ਮੈਨੂੰ ਰੀਆ ਹੀ ਕਿਹਾ ਕਰੋ। ਨਾਲੇ ਕੌਫੀ ਦੀ ਗੱਲ ਹੈ, ਉਹ ਮੈਂ ਬਣਾ ਦਿੰਨੀ ਆ, ਤੁਸੀਂ ਬੈਠੋ ਅੰਦਰ ਜਾ ਕੇ।
ਭਾਬੀ ਜੀ, ਗੱਲ ਨਾ ਬਹੁਤ ਛੋਟੀ ਜਿਹੀ ਸੀਗੀ, ਪਰ ਮੇਰੇ ਨਾ ਪੱਲੇ ਬਹੁਤ ਲੇਟ ਪਈ। ਜੇ ਆਪਾਂ ਰਿਸਪੈਕਟ ਦੇਵਾਂਗੇ ਤਾਂ ਬਦਲੇ 'ਚ ਸਾਨੂੰ ਵੀ ਰਿਸਪੈਕਟ ਹੀ ਮਿਲੇਗੀ।
ਪਲਕ ਦੀਦੀ, ਮੈਂ ਨਾ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਕਹਿਣਾ ਚਾਹੁੰਦੀ ਆ। ਜਦੋਂ ਇੱਕ ਕੁੜੀ ਆਪਣਾ ਪੇਕਾ ਪਰਿਵਾਰ ਛੱਡ ਕੇ ਸਹੁਰੇ ਪਰਿਵਾਰ ਚ ਆਉਂਦੀ ਹੈ ਨਾ, ਤਾਂ ਉਹ ਇਹ ਸੋਚ ਕੇ ਨਹੀਂ ਆਉਂਦੀ ਕਿ ਮੈਂ ਉੱਥੇ ਜਾ ਕੇ ਫਿੱਕ ਪਾਣੀ ਹੈ ਜਾਂ ਉਹਨਾਂ ਨੂੰ ਲੜਾਈਆਂ ਕਰਵਾਉਣੀਆਂ ਨੇ ਜਾਂ ਉਸ ਪਰਿਵਾਰ ਦੇ ਵਿੱਚ ਕਲੇਸ਼ ਹੀ ਪਾਈ ਰੱਖਣਾ। ਸਗੋਂ ਉਹ ਤਾਂ ਇਹੀ ਸੋਚ ਕੇ ਆਉਂਦੀ ਹੈ ਕਿ ਉੱਥੇ ਜਾ ਕੇ ਖੁਸ਼ੀਆਂ ਵਾਲਾ ਮਾਹੌਲ ਬਣਾਉਣਾ ਹੈ। ਪਰ ਸਹੁਰਾ ਪਰਿਵਾਰ ਪਤਾ ਨਹੀਂ ਅੱਗੋਂ ਕੀ ਸੋਚ ਕੇ ਬੈਠਾ ਹੁੰਦਾ ਹੈ ਕਿ ਇਹ ਲੜਾਈ ਪਵਾਉਣ ਆਈ ਹੈ।
ਭਾਬੀ, ਗੱਲ ਪਤਾ ਕੀ ਹੈ, ਜਦੋਂ ਇਹ ਕੁੜੀ ਸਹੁਰੇ ਪਰਿਵਾਰ 'ਚ ਆਉਂਦੀ ਹੈ ਤੇ ਉੱਥੇ ਜਿਹੜੇ ਲੋਕ ਹੁੰਦੇ ਆ ਉਹਨਾਂ ਦਾ ਨੇਚਰ, ਬਿਹੇਵੀਅਰ ਸਭ ਕੁਝ ਡਿਫਰੈਂਟ ਹੁੰਦਾ ਹੈ ਤੇ ਉਹਦੇ ਕਰਕੇ ਨਾ ਇੱਕ ਕੁੜੀ ਨੂੰ ਹੀ ਉਹਨਾਂ 'ਚ ਐਡਜਸਟ ਕਰਨਾ ਪੈਂਦਾ ਹੈ।
ਇੱਥੇ ਬੈਠੋ।
ਦੀਦੀ, ਗੱਲ ਨਾ ਤੁਹਾਡੀ ਬਿਲਕੁਲ ਸਹੀ ਹੈ। ਜਦੋਂ ਇੱਕ ਪੇਕੇ ਪਰਿਵਾਰ ਦੀ ਲਾਡਲੀ ਕੁੜੀ ਸਹੁਰਿਆਂ ਦੇ ਵਿੱਚ ਨੂੰਹ ਬਣ ਕੇ ਆਂਦੀ ਹੈ ਨਾ, ਤਾਂ ਉਹਨੂੰ ਆਪਣੇ ਦਿਮਾਗ ਦੇ ਵਿੱਚ ਇੱਕ ਚੀਜ਼ ਫਿੱਟ ਕਰ ਲੈਣੀ ਚਾਹੀਦੀ ਹੈ ਕਿ ਜਿਵੇਂ ਉਹ ਆਪਣੇ ਪੇਕੇ ਪਰਿਵਾਰ ਨੂੰ ਜੋੜ ਕੇ ਰੱਖਦੀ ਸੀ ਨਾ, ਉਵੇਂ ਹੀ ਉਹਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਜੋੜ ਕੇ ਰੱਖਣਾ ਹੈ।
ਗੱਲ ਤਾਂ ਨਾ ਭਾਬੀ ਜੀ ਤੁਹਾਡੀ ਵੀ ਬਿਲਕੁਲ ਠੀਕ ਹੈ। ਹਰ ਕੁੜੀ ਨੂੰ ਵੀ ਨਾ ਉਹੋ ਜਿਹਾ ਸਹੁਰਾ ਪਰਿਵਾਰ ਨਹੀਂ ਮਿਲਦਾ ਜਿੱਦਾਂ ਦਾ ਉਹ ਚਾਹੁੰਦੀ ਹੈ।
ਉਹ ਭੈਣੇ ਮੇਰੀਏ, ਭਾਵੇਂ ਹਰੇਕ ਕੁੜੀ ਨੂੰ ਉਹਦੀ ਪਸੰਦ ਦਾ ਸਹੁਰਾ ਪਰਿਵਾਰ ਨਹੀਂ ਮਿਲਦਾ, ਪਰ ਸਾਡੇ ਮਾਪਿਓ ਨੇ ਸਾਨੂੰ ਇੰਨੇ ਕੁ ਤਾਂ ਲਾਇਕ ਬਣਾਇਆ ਨਾ ਕਿ ਜੇ ਉਹਦੀ ਪਸੰਦ ਦਾ ਸਹੁਰਾ ਪਰਿਵਾਰ ਨਹੀਂ ਹੈਗਾ ਤੇ ਆਪਦੀ ਪਸੰਦ ਦਾ ਬਣਾ ਲਵੇ, ਪਿਆਰ ਨਾਲ, ਨਰਮਾਈ ਨਾਲ। ਪਲਕ ਦੀਦੀ, ਗੱਲ ਪਤਾ ਕੀ ਹੈ, ਸਹੁਰਿਆਂ ਦੇ ਵਿੱਚ ਜਾਣ ਤੋਂ ਬਾਅਦ ਜਾਂ ਤਾਂ ਸਾਨੂੰ ਉਹਨਾਂ ਦੇ ਵਿੱਚ ਢਲਣਾ ਪੈਂਦਾ ਤੇ ਜਾਂ ਉਹਨਾਂ ਨੂੰ ਆਪਣੇ ਅਕੋਰਡਿੰਗ ਢਾਲਣਾ ਪੈਂਦਾ। ਘਰ ਗ੍ਰਸਤੀ ਤਾਂ ਫਿਰ ਤਾਂ ਹੀ ਚੱਲਦੀ ਹੈ ਨਾ। ਦੀਦੀ, ਜਦੋਂ ਆਪਾਂ ਪੇਕੇ ਪਰਿਵਾਰ ਦੇ ਵਿੱਚ ਹੁੰਨੇ ਆ, ਆਪਣੇ ਪੇਰੈਂਟਸ ਕੋਈ ਗਲਤੀ ਕਰਦੇ ਆ ਜਾਂ ਗਲਤ ਦਾ ਸਾਥ ਦਿੰਦੇ ਆ, ਆਪਾਂ ਉਹਨਾਂ ਨੂੰ ਟੋਕਦੇ ਆ ਨਾ ਵੀ ਨਹੀਂ ਮੰਮੀ ਤੁਸੀਂ ਇੱਥੇ ਗਲਤ ਹੋ, ਪਾਪਾ ਤੁਸੀਂ ਇੱਥੇ ਗਲਤ ਹੋ। ਜੇ ਉਹ ਫਰੀਡਮ, ਉਹ ਹੱਕ ਸਾਨੂੰ ਪੇਕੇ ਪਰਿਵਾਰ ਦੇ ਵਿੱਚ ਮਿਲ ਸਕਦਾ ਹੈ ਤੇ ਫਿਰ ਸਹੁਰੇ ਪਰਿਵਾਰ 'ਚ ਕਿਉਂ ਨਹੀਂ ਮਿਲਦਾ?
ਭਾਬੀ, 100 ਚ ਨਾ 10 ਹੀ ਸਹੁਰੇ ਘਰ ਹੁੰਦੇ ਆ ਜਿਹੜੇ ਬੇਗਾਨੀ ਨੂੰ ਆਪਣੀ ਧੀ ਸਮਝਦੇ ਨੇ, ਨਹੀਂ ਤਾਂ 90 ਘਰ ਨਾ ਬੇਗਾਨੀ ਨੂੰ ਬੇਗਾਨੀ ਸਮਝਦੇ ਨੇ।
ਦੀਦੀ, ਜਿਹੜੇ 90 ਘਰ ਰਹਿ ਗਏ ਨਾ, ਉਹ ਵੀ ਬਗਾਨੀ ਨੂੰ ਨਾ ਆਪਣੀ ਧੀ ਸਮਝ ਸਕਦੇ ਨੇ, ਪਰ ਉਹਦੇ ਲਈ ਵੀ ਹਿੰਮਤ ਬਗਾਨੀ ਨੂੰ ਹੀ ਕਰਨੀ ਪੈਣੀ ਹੈ।
ਕਿਉਂ ਭਾਬੀ, ਇੱਜ਼ਤ ਪਾਉਣ ਵਾਸਤੇ ਇੱਕ ਬੇਗਾਨੀ ਕਿਉਂ ਹਿੰਮਤ ਕਰੇ? ਜਿਹੜਾ ਪੂਰਾ ਟੱਬਰ ਵਿਆਹ ਕੇ ਲੈ ਕੇ ਗਿਆ ਸੀ, ਉਹਦਾ ਕੋਈ ਫਰਜ਼ ਨਹੀਂ ਬਣਦਾ?
ਸੌਰੀ ਦੀਦੀ, ਤੁਹਾਨੂੰ ਹੁਣ ਐਂ ਲੱਗਣਾ ਕਿ ਮੈਂ ਨਾ ਗੱਲ ਤੁਹਾਨੂੰ ਲਾ ਕੇ ਕਰ ਰਹੀ ਹਾਂ, ਪਰ ਇਦਾਂ ਦਾ ਕੁਝ ਨਹੀਂ ਹੈਗਾ। ਮੈਂ ਜਸਟ ਇੱਕ ਸਿੰਪਲ ਜਿਹੀ ਗੱਲ ਕਹਿਣ ਲੱਗੀ ਹਾਂ ਕਿ ਤੁਹਾਡਾ ਸਹੁਰਾ ਪਰਿਵਾਰ ਤਾਂ ਤੁਹਾਡੀ ਇੱਜ਼ਤ ਕਰਦਾ ਹੈ ਨਾ, ਫਿਰ ਤੁਸੀਂ ਕਿਉਂ ਨਹੀਂ ਜਾਂਦੇ? ਤਾੜੀ ਤਾਂ ਦੋਨੋਂ ਹੱਥਾਂ ਨਾਲ ਹੀ ਵੱਜਦੀ ਹੈ ਨਾ, ਕਿਤੇ ਸਹੁਰਿਆਂ ਦੀ ਗਲਤੀ ਹੁੰਦੀ ਹੈ ਤੇ ਕਿਤੇ ਨੂੰਹਾਂ ਦੀ। ਘਰ ਦੀ ਗ੍ਰਸਤੀ ਦੀ ਗੱਡੀ ਉਦੋਂ ਚੱਲਣੀ ਸ਼ੁਰੂ ਹੋਏਗੀ ਜਦੋਂ ਦੋਵੇਂ ਜਣੇ ਮੈਨੇਜ ਕਰਨਾ ਸਿੱਖ ਜਾਣਗੇ।
ਮੈਂ ਤੁਹਾਡੀ ਗੱਲ ਸਮਝ ਵੀ ਗਈ ਹਾਂ ਤੇ ਸਹਿਮਤ ਵੀ ਹਾਂ। ਹੁਣ 2 ਕੁ ਦਿਨਾਂ ਤੱਕ ਮੈਂ ਆਪਣੇ ਸਹੁਰੇ ਘਰ ਚੱਲ ਜਾਣਾ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਧੀ ਬਣ ਕੇ ਦਿਖਾਉਂਗੀ।
ਬਸ ਫਿਰ ਆਹ ਹੋਈ ਨਾ ਗੱਲ। ਆਹ ਗੱਲ ਸੁਣਨ ਲਈ ਤਾਂ ਨਾ ਮੇਰੇ ਕੰਨ ਹੀ ਤਰਸੇ ਪਏ ਸੀਗੇ। ਹੁਣ ਤੁਸੀਂ ਬੈਠੋ ਤੇ ਮੈਂ ਕੌਫੀ ਬਣਾ ਕੇ ਲੈ ਕੇ ਆਨੀ ਆ।
ਭਾਵੇਂ ਸਹੁਰਾ ਘਰ ਹੋਵੇ ਜਾਂ ਪੇਕੇ ਘਰ ਹੋਵੇ, ਜ਼ਿੰਮੇਵਾਰੀ ਤਾਂ ਇੱਕ ਧੀ ਨੂੰ ਹੀ ਸਾਂਭਣੀ ਪੈਂਦੀ ਹੈ। ਤਾਂ ਹੀ ਤਾਂ ਇੱਕ ਦੀ ਡੋਲੀ ਤੋਰਦੇ ਨੇ ਤੇ ਇੱਕ ਨੂੰ ਆਪਣੇ ਘਰ ਲੈ ਕੇ ਆਉਂਦੇ ਨੇ।
ਜਦੋਂ ਇੱਕ ਧੀ ਹੁੰਦੀ ਹੈ ਨਾ ਤਾਂ ਲੋਕਾਂ ਦੇ ਮੂੰਹ ਬਣ ਜਾਂਦੇ ਨੇ, ਪਰ ਉਹਨਾਂ ਨੂੰ ਕੀ ਪਤਾ ਮਾਂ ਪਿਓ ਦੇ ਬੁਢੇਪੇ ਦਾ ਸਹਾਰਾ ਪੁੱਤਰਾਂ ਨਾਲੋਂ ਵੱਧ ਨਾ ਧੀਆਂ ਨੇ ਹੰਢਾਉਣਾ ਹੁੰਦਾ।
ਮੰਮੀ, ਬੈਠੋ ਇੱਥੇ ਆਰਾਮ ਨਾਲ। ਜਿਸ ਚੀਜ਼ ਦਾ ਪਤਾ ਨਾ ਨਾ ਹੋਵੇ, ਉਹ ਕੰਮ ਕਰਿਆ ਹੀ ਨਾ ਕਰੋ ਤੁਸੀਂ।
ਓਹੋ ਅਮਨ ਦੀਦੀ, ਹੁਣ ਇਹਦੇ ਵਿੱਚ ਮੰਮੀ ਦੀ ਕੀ ਗਲਤੀ ਹੈ? ਤੁਸੀਂ ਮੈਨੂੰ ਇਹ ਦੱਸੋ।
ਮੰਮੀ, ਤੁਸੀਂ ਉੱਪਰ ਨੂੰ ਹੋ ਕੇ ਬੈਠੋ ਆਰਾਮ ਨਾਲ। ਰਾਧਿਕਾ, ਮੰਮੀ ਦੀ ਤਾਂ ਗਲਤੀ ਹੈ, ਜਦ ਪਤਾ ਆ ਕਿ ਇਹ ਦਵਾਈ ਇਸ ਟਾਈਮ ਖਾਣੀ ਆ ਤੇ ਇਹ ਦਵਾਈ ਇਸ ਟਾਈਮ ਖਾਣੀ ਆ, ਫਿਰ ਗਲਤ ਡੋਜ਼ ਖਾਣ ਦੀ ਕੀ ਲੋੜ ਸੀ?
ਚਲੋ ਦੀਦੀ, ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਤੁਸੀਂ ਐਵੇਂ ਨਾ ਮੰਮੀ ਨੂੰ ਨਾ ਬੋਲੀ ਜਾਓ। ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਨੀ ਆ।
ਮੰਮੀ ਧੰਨ ਆ ਵਿਚਾਰੀ, ਇੱਕ ਵਾਰੀ ਫੋਨ ਕੀਤਾ ਭੱਜੀ ਆਈ ਆ। ਜੇ ਬਾਈ ਚਾਂਸ ਉਹ ਵੀ ਕਿਤੇ ਕੰਮ 'ਚ ਫਸੀ ਹੁੰਦੀ, ਇਧਰੋਂ ਮੈਂ ਫਸੀ ਹੋਈ ਸੀਗੀ, ਜੇ ਸਾਡੇ ਦੋਨਾਂ ਕੋਲੋਂ ਨਾ ਆ ਹੁੰਦਾ ਤੇ ਤੁਹਾਡਾ ਕੀ ਬਣਨਾ ਸੀ? ਮੰਮੀ, ਹੁਣ ਤੁਸੀਂ ਮੇਰੀ ਗੱਲ ਸੁਣੋ, ਆਪਾਂ ਪਵਨ ਦੀ ਗਲਤੀ ਤਾਂ ਹੁਣ ਕੱਢ ਹੀ ਨਹੀਂ ਸਕਦੇ, ਉਹ ਵੀ ਆਪਣੇ ਵੱਲੋਂ ਨਾ ਤੁਹਾਡਾ ਪੂਰਾ ਧਿਆਨ ਰੱਖਦਾ ਆ। ਹੁਣ ਜੇ ਅਗਲੇ ਨੂੰ ਜਿੱਥੇ ਕੰਮ ਪਿਆ ਉੱਥੇ ਤਾਂ ਉਹਨੇ ਜਾਣਾ ਹੀ ਆ ਨਾ।
ਰਾਧਿਕਾ ਪੁੱਤਾ, ਦੇਖ ਲੈ ਹੁਣ ਮੈਨੂੰ ਕੱਲੀ ਨੂੰ ਕਿੰਨਾ ਔਖਾ ਹੁੰਦਾ। ਅਮਨ, ਕੋਈ ਵਿੱਚ ਵਿਚੋਲੀਆ ਪਾ ਤੇ ਆਪਾਂ ਰਾਧਿਕਾ ਦੇ ਘਰ ਵਾਲਿਆਂ ਨਾਲ ਗੱਲ ਕਰੀਏ ਤੇ ਜਲਦੀ ਜਲਦੀ ਇਹਨਾਂ ਦਾ ਵਿਆਹ ਕਰ ਦਈਏ।
ਮੰਮੀ, ਰਾਧਿਕਾ ਦੀ ਪੜ੍ਹਾਈ ਦਾ ਨਾ ਥੋੜ੍ਹਾ ਜਿਹਾ ਟਾਈਮ ਹੱਲੇ ਪਿਆ ਆ ਪੂਰਾ ਹੋਣ ਨੂੰ, ਤੇ ਉਸ ਤੋਂ ਬਾਅਦ ਇਹਨੇ ਕੋਰਸ ਵੀ ਕਰਨਾ ਆ। ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਘਰਦਿਆਂ ਨੇ ਗੱਜ ਵੱਜ ਕੇ ਵਿਆਹ ਕਰਨਾ ਜਾਂ ਚੁੰਨੀ ਚੜਾ ਕੇ ਕਰਨਾ। ਇਹ ਕੋਈ 2 ਦਿਨ ਦੀ ਤਿਆਰੀ ਤਾਂ ਹੈ ਨਹੀਂ ਕਿ 2 ਦਿਨ 'ਚ ਵਿਆਹ ਕੇ ਭੇਜ ਦੇਣਗੇ। ਅਗਲਿਆਂ ਨੂੰ ਟਾਈਮ ਤਾਂ ਚਾਹੀਦਾ ਹੀ ਆ ਥੋੜ੍ਹਾ ਜਿਹਾ।
ਮੰਮੀ, ਤੁਸੀਂ ਨਾ ਇਹਨਾਂ ਚੀਜ਼ਾਂ ਦੀ ਬਿਲਕੁਲ ਟੈਨਸ਼ਨ ਨਾ ਲਓ। ਜਦੋਂ ਸੰਜੋਗ ਹੋਣਗੇ ਨਾ, ਉਦੋਂ ਵਿਆਹ ਆਪੇ ਹੋ ਜਾਊਗਾ। ਬਸ ਮੈਂ ਇੱਥੇ ਗੇੜਾ ਰੱਖੂੰਗੀ ਤੇ ਮੈਂ ਤੁਹਾਡਾ ਹਾਲ ਚਾਲ ਰੋਜ਼ ਪੁੱਛਣ ਆਇਆ ਕਰੂੰਗੀ। ਤੇ ਅਮਨ ਦੀਦੀ, ਤੁਸੀਂ ਇਸ ਚੀਜ਼ ਵੱਲੋਂ ਨਾ ਟੈਨਸ਼ਨ ਫ੍ਰੀ ਹੋ ਜਾਓ। ਮੈਂ ਆਪਣਾ ਫੋਨ ਰਿੰਗ ਤੇ ਰੱਖੂੰਗੀ, ਜਦੋਂ ਮੰਮੀ ਦਾ ਫੋਨ ਆਇਆ ਭੱਜੀ ਆਉਂਗੀ ਫਟਾਫਟ।
ਅਮਨ, ਜਦੋਂ ਅੱਜ ਮੈਨੂੰ ਚੱਕਰ ਜਿਹਾ ਆਇਆ ਨਾ, ਸਭ ਤੋਂ ਪਹਿਲਾਂ ਮੈਨੂੰ ਰਾਧਿਕਾ ਦਾ ਹੀ ਖਿਆਲ ਆਇਆ। ਮੈਂ ਫਟਾਫਟ ਇਹਨੂੰ ਫੋਨ ਲਗਾਇਆ। ਇਹਦਾ ਨਾ ਹੁਣ ਮੇਰੇ ਨਾਲ ਵਾਹਵਾ ਹੀ ਪਿਆਰ ਪੈ ਗਿਆ। ਮੈਂ ਤਾਂ ਇਹ ਕਹਿੰਨੀ ਹੈ ਕਿ ਕਿਹੜਾ ਵੇਲਾ ਹੋਊਗਾ ਇਹ ਮੇਰੇ ਘਰ ਦੀ ਨੂੰਹ ਬਣ ਕੇ ਆਊਗੀ।
ਮੰਮੀ, ਮੈਂ ਮੰਨਦੀ ਹਾਂ ਤੁਸੀਂ ਆਪਣੀ ਜਗ੍ਹਾ ਸਹੀ ਹੋ, ਤੇ ਇਹ ਵੀ ਚਾਹੁੰਦੀ ਹਾਂ ਕਿ ਇਹ ਇਸ ਘਰ ਦੀ ਨੂੰਹ ਜਲਦੀ ਜਲਦੀ ਬਣ ਕੇ ਆਵੇ, ਕਿਉਂਕਿ ਕੱਲ ਨੂੰ ਮੇਰਾ ਵੀ ਨਹੀਂ ਪਤਾ, ਹੋਰ ਮਹੀਨਾ ਮੈਂ ਇੱਥੇ ਹੈਗੀ ਆ, ਫਿਰ ਮੈਂ ਬਾਹਰ ਚਲੇ ਜਾਣਾ, ਤੇ ਮੈਨੂੰ ਵੀ ਰੀਝ ਆ ਕਿ ਮੈਂ ਆਪਣੇ ਭਰਾ ਦਾ ਵਿਆਹ ਦੇਖ ਕੇ ਹੀ ਜਾਵਾਂ।
ਪੁੱਤ, ਜਿੰਨਾ ਚਾਅ ਤੈਨੂੰ ਹੈ ਨਾ ਪਵਨ ਦੇ ਵਿਆਹ ਦਾ, ਉਸ ਤੋਂ ਕਿਤੇ ਵੱਧ ਚਾਅ ਮੈਨੂੰ ਵੀ ਹੈ। ਕਈ ਵਾਰ ਨਾ ਜਦੋਂ ਮੈਂ ਬਿਮਾਰ ਹੁੰਦੀ ਹਾਂ, ਮੈਨੂੰ ਪਤਾ ਕੀ ਲੱਗਦਾ, ਮੈਨੂੰ ਨਾ ਕੁਝ ਹੋ ਨਾ ਜਾਵੇ ਤੇ ਮੇਰੇ ਸਾਰੇ ਹੀ ਚਾਅ ਲੜ ਅਧੂਰੇ ਨਾ ਰਹਿ ਜਾਣ।
ਓਹੋ ਮੰਮੀ, ਤੁਸੀਂ ਐਵੇਂ ਦੀਆਂ ਗੱਲਾਂ ਕਰਦੇ ਕਿਉਂ ਪਏ ਹੋ? ਤੁਹਾਨੂੰ ਦਵਾਈ ਇੰਨੀ ਕੁ ਵਧੀਆ ਲੈ ਕੇ ਦਿੱਤੀ ਹੈ ਨਾ, ਤੁਸੀਂ ਜਲਦੀ ਜਲਦੀ ਠੀਕ ਹੋ ਜਾਣਾ।
ਸੱਚ ਰਾਧਿਕਾ, ਦਵਾਈਆਂ ਤੋਂ ਯਾਦ ਆਇਆ, ਪੁੱਤ ਇੱਕ ਵਾਰ ਨਾ ਤੂੰ ਦਵਾਈਆਂ ਚੈੱਕ ਕਰ ਲੈ, ਮੈਨੂੰ ਨਾ ਤੇਜ਼ ਜਿਹੀਆਂ ਲੱਗਦੀਆਂ।
ਉਹ ਮਾਤਾ, ਜਦੋਂ ਦਵਾਈ ਲੈ ਕੇ ਆਂਦੀ ਸੀ ਉਦੋਂ ਰਾਧਿਕਾ ਨੇ ਤੁਹਾਨੂੰ ਸਮਝਾਇਆ ਵੀ ਸੀ ਕਿ ਇੱਕ ਗੋਲੀ ਸਵੇਰੇ ਲੈਣੀ ਆ ਤੇ ਇੱਕ ਗੋਲੀ ਸ਼ਾਮ ਨੂੰ ਲੈਣੀ ਆ। ਤੁਸੀਂ ਚਾਰ ਚਾਰ ਗੋਲੀਆਂ ਇਕੱਠੀਆਂ ਖਾਓਗੇ ਤਾਂ ਦਵਾਈ ਤਾਂ ਤੇਜ਼ ਆਪੇ ਹੀ ਲੱਗਣੀ ਹੈ।
ਦੀਦੀ, ਤੁਸੀਂ ਨਾ ਇੱਕ ਵਾਰੀ ਨਾ ਸਾਰੀਆਂ ਦਵਾਈਆਂ ਹਸਪੀਟਲ ਜਾ ਕੇ ਚੈੱਕ ਕਰਵਾ ਲਓ। ਖੁਦਾ ਨਾ ਖਾਸਤਾ ਜੇ ਦਵਾਈਆਂ ਨਾਲ ਕੁਝ ਹੋ ਜਾਂਦਾ ਮੰਮੀ ਨੂੰ, ਮੇਰੇ ਤੇ ਤਾਂ ਸਾਰੀ ਜ਼ਿੰਦਗੀ ਦੀ ਤੋਹਮਤ ਲੱਗ ਜਾਣੀ ਸੀ।
ਲੈ ਰਾਧਿਕਾ, ਤੂੰ ਤਾਂ ਐਵੇਂ ਹੀ ਸੋਚਣ ਲੱਗ ਗਈ। ਤੂੰ ਸਾਡੇ ਘਰ ਦਾ ਮਾੜਾ ਥੋੜੀ ਨਾ ਸੋਚੇਂਗੀ। ਉਹ ਤਾਂ ਦਵਾਈ ਮੰਮੀ ਨੇ ਵੱਧ ਖਾ ਲਈ ਤਾਂ ਇਹਨਾਂ ਨੂੰ ਪ੍ਰੋਬਲਮ ਹੋਈ ਹੈ।
ਤੁਸੀਂ ਨਾ ਦੋਨੋਂ ਨਨਾਣ ਭਰਜਾਈ ਹੁਣ ਗੱਲਾਂ ਕਰੋ, ਮੈਂ ਸਾਰਿਆਂ ਵਾਸਤੇ ਨਾ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਜੇ ਮੈਂ ਮਾੜਾ ਮੋਟਾ ਚੱਲੂੰਗੀ ਫਿਰੂੰਗੀ ਤਾਂ ਹੀ ਮੈਂ ਹੋਰ ਐਕਟਿਵ ਹੋਊਂਗੀ।
ਰਾਧਿਕਾ, ਧੰਨਵਾਦ ਤੇਰਾ ਬਹੁਤ ਬਹੁਤ, ਤੂੰ ਆਈ ਆ ਤਾਂ ਮੇਰੀ ਮਾਂ ਦਾ ਧਿਆਨ ਰੱਖਿਆ।
ਓਹੋ ਦੀਦੀ, ਇਹ ਤਾਂ ਮੇਰਾ ਫਰਜ਼ ਬਣਦਾ ਸੀ। ਜੇ ਤੁਸੀਂ ਏਦਾਂ ਹੀ ਗੱਲ ਗੱਲ ਤੇ ਧੰਨਵਾਦ ਕਰਨੇ ਆ ਨਾ, ਗਾਂਹ ਤੋਂ ਨਹੀਂ ਮੈਂ ਆਉਂਦੀ ਫਿਰ।
ਉਹ ਨਹੀਂ ਨਹੀਂ ਰਾਧਿਕਾ, ਤੂੰ ਤਾਂ ਗੁੱਸਾ ਹੀ ਕਰ ਗਈ। ਨਾਲੇ ਮੈਨੂੰ ਇੰਨਾ ਪਤਾ ਕਿ ਨਨਾਣ ਭਰਜਾਈ ਦੇ ਰਿਸ਼ਤੇ ਵਰਗਾ ਨਾ ਕੋਈ ਰਿਸ਼ਤਾ ਨਹੀਂ ਹੁੰਦਾ।
ਦੀਦੀ, ਜਿੰਨੀ ਦੇਰ ਇੱਥੇ ਹੋ ਤੇ ਜਦੋਂ ਆਪਣੇ ਸਹੁਰੇ ਵੀ ਜਾਓਗੇ, ਇੱਕ ਗੱਲ ਤਾਂ ਪੱਲੇ ਬੰਨ ਲਓ, ਸ਼ਾਮ ਨੂੰ ਨਾ ਸੈਰ ਕਰਨ ਜਾਇਆ ਹੀ ਕਰੋ। ਹਵਾ ਦੇ ਵਿੱਚ ਨਾ ਬੜਾ ਵਧੀਆ ਫੀਲ ਹੁੰਦਾ ਹੈ। ਨਾਲੇ ਤੁਹਾਡੇ ਲਈ ਤਾਂ ਵੈਸੇ ਹੀ ਬਹੁਤ ਵਧੀਆ।
ਰੀਆ, ਮੈਂ ਤਾਂ ਸੈਰ ਕਰ ਲਾਂਗੀ, ਤੂੰ ਦੱਸ ਤੂੰ ਕਦੋਂ ਖੁਸ਼ਖਬਰੀ ਸੁਣਾ ਰਹੀ ਹੈ?
ਦੀਦੀ, ਇਸ ਬਾਰੇ ਨਾ ਹਜੇ ਅਸੀਂ ਕੁਝ ਵੀ ਨਹੀਂ ਸੋਚਿਆ। ਪਹਿਲੇ ਕੰਮ ਕਾਰ ਸੈੱਟ ਕਰਨਾ ਹੈ, ਘਰ-ਬਾਰ ਸੈੱਟ ਕਰ ਲਈਏ, ਮਾਹੌਲ ਜਿਹਾ ਵਧੀਆ ਹੋ ਜਾਵੇ, ਫਿਰ ਦੇਖਾਂਗੇ।
ਹੂੰ ਹੂੰ।
ਕੀ ਆ? ਲੈ।
ਪਲਕ, ਰੀਆ, ਬਾਹਾਂ 'ਚ ਬਾਹਾਂ, ਇਹ ਗੱਲ ਤਾਂ ਅੱਜ ਮੇਰੇ ਸਮਝੋਂ ਬਾਹਰ ਹੀ ਹੋਈ ਪਈ ਹੈ।
ਵੀਰੇ, ਹਰ ਰਿਸ਼ਤੇ 'ਚ ਗਲਤਫਹਿਮੀ ਹੁੰਦੀ ਹੈ ਤੇ ਸਾਡੇ 'ਚ ਵੀ ਸੀਗੀ, ਹੁਣ ਉਹ ਕਲੀਅਰ ਹੋ ਚੁੱਕੀ ਹੈ ਤੇ ਹੁਣ ਅਸੀਂ ਨਨਾਣ ਭਰਜਾਈ ਨਹੀਂ, ਭੈਣਾਂ ਭੈਣਾਂ ਆ।
ਪਲਕ, ਅੱਜ ਨਾ ਮੈਨੂੰ ਬੜੀ ਖੁਸ਼ੀ ਹੋਈ, ਤੂੰ ਆਪਣੀ ਭਰਜਾਈ ਨੂੰ ਸਮਝਣ ਲੱਗ ਗਈ ਹੈ ਤੇ ਉਹਦੇ ਨਾਲ ਇੱਕ ਰਿਸ਼ਤਾ ਬਣਾ ਲਿਆ।
ਆਪਣੇ ਰਿਸ਼ਤੇ ਦੀ ਇਨਫੋਰਮੇਸ਼ਨ ਨਾ ਅਸੀਂ ਤੁਹਾਨੂੰ ਬਾਅਦ ਚ ਦਿੰਨੇ ਆ। ਜਨਾਬ ਜੀ, ਪਹਿਲੇ ਤੁਸੀਂ ਇਹ ਦੱਸੋ, ਅੱਜ ਤੁਸੀਂ ਚਾਨਣੇ ਚਾਨਣੇ ਘਰੇ ਵਾਪਸ ਆ ਗਏ ਹੋ, ਕੀ ਗੱਲ, ਕੰਮ ਤੋਂ ਜਲਦੀ ਆ ਗਏ, ਕੋਈ ਗੱਲਬਾਤ ਹੋਈ ਆ?
ਉਹ ਨਹੀਂ ਨਹੀਂ, ਅੱਜ ਨਾ ਸਵੇਰ ਦੀ ਕੰਮ ਤੇ ਲਾਈਟ ਜੀ ਨਹੀਂ ਸੀਗੀ ਤੇ ਬਾਊ ਕਹਿੰਦਾ ਮੈਂ ਵੀ ਕਿਤੇ ਬਾਹਰ ਜਾਣਾ, ਅੱਜ ਆਪਾਂ ਸਾਰਿਆਂ ਨੂੰ ਜਲਦੀ ਛੁੱਟੀ ਕਰ ਦਿੰਦੇ ਆ, ਇਸ ਕਰਕੇ ਮੈਂ ਜਲਦੀ ਘਰੇ ਆ ਗਿਆ। ਨਾਲੇ ਮੈਂ ਸੋਚਿਆ ਪਲਕ ਵੀ ਆਈ ਹੋਈ ਆ, ਮਿਲਿਆ ਹੀ ਨਹੀਂ ਮੈਂ ਤਾਂ ਇਹਨੂੰ, ਅੱਜ ਮਿਲ ਹੀ ਲਊਂਗਾ।
ਵੀਰੇ, ਮੈਂ ਅੱਜ ਤੱਕ ਜੋ ਵੀ ਰੀਆ ਨਾਲ ਕੀਤਾ ਨਾ, ਮੈਂ ਸੌਰੀ ਫੀਲ ਕਰ ਚੁੱਕੀ ਹਾਂ ਤੇ ਜੋ ਕੁਝ ਵੀ ਮੈਂ ਤੁਹਾਡੇ ਨਾਲ ਕੀਤਾ, ਉਹਦੇ ਲਈ ਵੀ ਸੌਰੀ।
ਉਹ ਨਹੀਂ ਨਹੀਂ, ਵੱਡੀਆਂ ਭੈਣਾਂ ਨਾ ਛੋਟੇ ਭਰਾਵਾਂ ਤੋਂ ਮਾਫੀ ਮੰਗਦੀਆਂ ਚੰਗੀਆਂ ਨਹੀਂ ਲੱਗਦੀਆਂ। ਜਿਵੇਂ ਤੂੰ ਮੇਰਾ ਛੋਟੇ ਹੁੰਦੇ ਖਿਆਲ ਰੱਖਦੀ ਸੀ ਨਾ, ਹੁਣ ਵੀ ਮੇਰਾ ਖਿਆਲ ਉਵੇਂ ਹੀ ਰੱਖਿਆ ਕਰ।
ਮੈਂ ਤਾਂ ਅੱਜ ਜਾਂ ਕੱਲ੍ਹ ਚ ਸਹੁਰੇ ਚੱਲ ਜਾਣਾ ਤੇ ਮੈਂ ਤੇਰਾ ਧਿਆਨ ਕਿੱਦਾਂ ਰੱਖੂੰਗੀ? ਨਾਲੇ ਤੇਰਾ ਧਿਆਨ ਰੱਖਣ ਵਾਸਤੇ ਆਪਾਂ ਲੈ ਕੇ ਤਾਂ ਆਂਦੀ ਆ।
ਪਲਕ, ਇਹ ਮੇਰੀ ਘਰ ਵਾਲੀ ਆ, ਇਹਦੀ ਆਪਣੀ ਜ਼ਿੰਮੇਵਾਰੀ ਆ। ਤੂੰ ਮੇਰੀ ਭੈਣ ਆ ਤੇ ਤੇਰੀ ਆਪਣੀ ਜ਼ਿੰਮੇਵਾਰੀ ਆ। ਜਿਹੜੀਆਂ ਗੱਲਾਂ ਮੈਂ ਤੇਰੇ ਨਾਲ ਸ਼ੇਅਰ ਕਰ ਸਕਦਾ, ਉਹ ਇਹਦੇ ਨਾਲ ਨਹੀਂ ਕਰ ਸਕਦਾ, ਤੇ ਜਿਹੜੀਆਂ ਗੱਲਾਂ ਮੈਂ ਇਹਦੇ ਨਾਲ ਸ਼ੇਅਰ ਕਰ ਸਕਦਾ, ਉਹ ਤੇਰੇ ਨਾਲ ਨਹੀਂ ਕਰ ਸਕਦਾ।
ਹਾਂਜੀ ਪਲਕ ਦੀਦੀ, ਇਹ ਗੱਲ ਤਾਂ ਇਹਨਾਂ ਦੀ ਬਿਲਕੁਲ ਸਹੀ ਹੈ। ਜਿਹੜਾ ਦੁੱਖ ਬੰਦਾ ਆਪਣੀ ਭੈਣ ਨੂੰ ਦੱਸ ਸਕਦਾ ਨਾ, ਉਹ ਆਪਣੀ ਘਰ ਵਾਲੀ ਨੂੰ ਨਹੀਂ ਦੱਸ ਸਕਦਾ, ਕਿਉਂਕਿ ਜਿਹੜੀਆਂ ਗੱਲਾਂ ਉਹ ਖੁੱਲ੍ਹ ਕੇ ਆਪਣੀ ਭੈਣ ਨਾਲ ਕਰ ਲੈਂਦਾ, ਉਹ ਘਰ ਵਾਲੀ ਨਾਲ ਕਰ ਤਾਂ ਲੈਂਦਾ ਪਰ ਕਤਰਾਂਦਾ ਵੀ ਹੈ। ਮੈਂ ਤਾਂ ਕਹਿੰਦੀ ਆ ਭੈਣ ਭਰਾਵਾਂ ਦੀ ਬੌਂਡਿੰਗ ਇੰਨੀ ਕੁ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ ਨਾ ਕਿ ਇੱਕ ਦੂਜੇ ਨੂੰ ਦੁੱਖਾਂ ਦਾ ਉਦਾਂ ਹੀ ਪਤਾ ਲੱਗ ਜੇ, ਭਾਵੇਂ ਅਗਲਾ ਬੰਦਾ ਦੱਸੇ ਵੀ ਨਾ।
ਭਾਬੀ, ਤੁਹਾਨੂੰ ਪਤਾ ਹੈ, ਭਾਵੇਂ ਮੈਂ ਤੋਂ ਵੱਡੀ ਆ, ਪਰ ਐਨੇ ਨਾ ਮੇਰੀ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਤੇ ਮੈਨੂੰ ਜੋ ਵੀ ਚੀਜ਼ ਚਾਹੀਦੀ ਹੁੰਦੀ ਨਾ, ਮੇਰੇ ਕਹਿਣ ਤੋਂ ਪਹਿਲਾਂ ਮੇਰੇ ਸਾਹਮਣੇ ਆ ਜਾਂਦੀ ਹੈ।
ਚੱਲ ਬੱਸ ਕਰ ਹੁਣ, ਜ਼ਿਆਦਾ ਤਾਰੀਫਾਂ ਨਾ ਕਰ ਮੇਰੀ ਘਰ ਵਾਲੀ ਅੱਗੇ ਮੇਰੀਆਂ, ਐਵੇਂ ਮੈਂ ਰੋ ਪਊਂਗਾ।
ਜੋ ਸੱਚ ਹੈ ਨਾ, ਉਹ ਸੱਚ ਹੈ। ਜਦੋਂ ਦੀ ਤੂੰ ਹੋਸ਼ ਸੰਭਾਲੀ ਹੈ ਨਾ, ਹਰ ਰੱਖੜੀ ਤੇ ਜਿੰਨਾ ਤੇਰੇ ਕੋਲ ਹੁੰਦਾ ਨਾ, ਤੂੰ ਮੇਰੇ ਲਈ ਵੱਧ ਚੜ੍ਹ ਕੇ ਹੀ ਕਰਦਾ ਹੈ।
ਤੇਰਾ ਤਾਂ ਪਲਕ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ, ਕਿਉਂਕਿ ਮੈਨੂੰ ਮੰਮੀ ਨੇ ਦੱਸਿਆ ਤੂੰ ਛੋਟੀ ਹੁੰਦੀ ਨੇ ਨਾ ਭਰਾਪਣ ਕਰਕੇ ਬਥੇਰੇ ਮੰਦਰ ਗੁਰਦੁਆਰੇ ਜਾ ਕੇ ਮੱਥੇ ਟੇਕੇ ਨੇ।
ਭਾਬੀ, ਪਵਨ ਦੀ ਯਾਦ ਆ ਗਈ ਤੁਹਾਨੂੰ?